ਨਾ ਇਹ ਦੋ ਬਹੁਤ ਵਧੀਆ ਜੀ ਮੈਂ ਕਹ ਪਰਮਾਤਮਾ ਦੀ ਕਿਰਪਾ ਵਾ ਤੇ ਵੋਟਰਾਂ ਨੂੰ ਮੈਂ ਇੱਕ ਅਪੀਲ ਕਰਨਾ ਚਾਹਨਾ ਕਿ ਵੋਟ ਤੁਸੀਂ ਜਿੰਨੂੰ ਮਰਜ਼ੀ ਪਾਓ ਆਪਣੇ ਪਰਮਾਤਮਾ ਨੂੰ ਮੰਨ ਕੇ ਪਾਓ ਪਰ ਵੋਟ ਵਿਅਰਥ ਨਾ ਕਰੋ ਕਿਉਂਕਿ ਤੁਸੀਂ ਦੇਸ਼ ਦੇ ਨਾਗਰਿਕ ਹੋ ਤੁਸੀਂ ਦੇਸ਼ ਦਾ ਇਤਿਹਾਸ ਹੋ ਡਾਕਟਰ ਭਿੰਡਾ ਬਾਬਾ ਸਾਹਿਬ ਨੇ ਜੋ ਸਾਨੂੰ ਵੋਟ ਅਧਿਕਾਰ ਦਵਾਏ ਆ ਉਹ ਅਧਿਕਾਰ ਦਾ ਪੂਰਾ ਲਾਭ ਲਓ ਕਿਉਂਕਿ ਵੋਟ ਤੁਹਾਡੀ ਹੋਏਗੀ ਤੁਹਾਨੂੰ ਸਪੋਰਟ ਹੋਏਗੀ ਜਿੱਦਾਂ ਕੋਈ ਪ੍ਰਧਾਨ ਹੁੰਦਾ ਉਹਦੇ ਮਗਰ 20 ਬੰਦੇ ਵੀ ਹੁਣ ਤੇ 20 ਵੋਟਾਂ ਮੰਦੀਆਂ ਨੇ ਤੇ ਕਿਸੇ ਨੂੰ ਵੀ ਤੁਸੀਂ ਪਾਓ ਇੱਕ ਇੱਕ ਵੋਟ ਸੋਹ ਸਮਝ ਕੇ ਪਾਓ ਮਤਦਾਨ ਅਕਲਦਾਨ ਹੈ ਇਹ ਬਹੁਤ ਵੱਡਾ ਦਾਨ ਹੈ ਜੀ ਬਹੁਤ ਅੱਛਾ ਕਿੰਨੀ ਕੀ ਲੀਡ ਲੈ ਜਾਓਗੇ ਤੁਸੀਂ ਦੇਖੋ ਇਹ ਤਾਂ ਜਨਤਾ ਵਾ ਜਨਤਾ ਦਾ ਜੇ ਪਿਆਰ ਮਿਲੇਗਾ ਤਾਂ ਹੀ ਆ ਜਨਤਾ ਕੋ ਸਪੋਰਟ ਹੈ ਜੀ ਔਰ ਮੈਂ ਗੱਲ ਕਰਾਂਗਾ ਸਿਰਫ ਲੀਡਰ ਤੁਹਾਡੇ ਕੋ 5 ਸਾਲਾਂ ਤਿੰਨ ਵਾਰੀ ਆਉਂਦੇ ਆ ਜਦੋਂ ਕਾਉਂਸਲਰ ਇਲੈਕਸ਼ਨ ਹੁੰਦੇ ਉਦੋਂ ਜਦੋਂ ਐਮਐਲਏ ਉਦੋਂ ਜਾਂ ਐਮਪੀ ਦੇ ਇਹ ਸਿਰਫ ਤੁਹਾਨੂੰ ਤਿੰਨ ਵਾਰਾਂ ਤੇ ਮਿਲੂਗੇ ਬਾਤ ਚ ਤੁਹਾਨੂੰ ਭਾਵੇਂ ਨਾ ਮਿਲਣ ਉਹ ਬੱਕਰੀ ਗੱਲ ਹੈ ਪਰ ਤੁਸੀਂ ਦੇਖੋ ਸੱਚਾ ਸੁੱਚਾ ਬੰਦਾ ਕਿਹੜਾ ਵਾ ਤੁਸੀਂ ਵੋਟ ਉਹਨੂੰ ਪਾਓ ਤੇ ਆਪਣੇ ਹੱਕ ਲਓ ਆਪਣੇ ਅਧਿਕਾਰ ਲਓ ਤੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਜੁਨੀਅਰ ਪਾਰਟੀ ਨੂੰ ਮਿਕਾਵਾ ਸਮਝੋ ਮੈਂ ਦੇਖੋ 13 ਪਾਰਟੀ ਇੱਕ ਪਾਸੇ ਤੇ ਮੈਂ ਇਕੱਲਾ ਇੱਕ ਪਾਸੇ ਗਰੀਬ ਬੰਦਾ ਨੀਟੂ ਸ਼ਟਰਾਂ ਵਾਲਾ ਮੈਂ ਬੋਰਡ ਦੀ ਪੀਲ ਨਹੀਂ ਕਰ ਰਿਹਾ ਕਿਤੇ ਹੋਰ ਵੀ ਲੀਡਰ ਕਹਿੰਨ ਕਿ ਬੋਰਡ ਦੀ ਪੀਲ ਕਰਦਾ ਮੈਂ ਕਹਿੰਦਾ ਜਿੰਨੂੰ ਮਰਜ਼ੀ ਪਾਓ ਵੀ 13 ਬੰਦੇ ਇੱਕ ਪਾਸੇ ਮੈਂ ਇਕੱਲਾ ਆਮ ਬੰਦਾ ਇੱਕ ਆਮ ਘਰਾਂ ਚੁੱਟਿਆ ਇੱਕ ਲੁਧਿਆਣੇ ਵਿੱਚ ਰਹਿ ਰਿਹਾ ਹੁਣ ਮੈਂ ਲੁਧਿਆਣੇ ਵਿੱਚ ਹੀ ਰਹੂੰਗਾ ਮੈਂ ਲੁਧਿਆਣ ਚਾਹੇ ਮੈਂ 100 ਵਾਰ ਇਲੈਕਸ਼ਨ ਹਾਰ ਜਾ ਚਾਹੇ ਮੈਂ 100 ਵਾਰ ਇਲੈਕਸ਼ਨ ਹਾਰ ਜਾ ਮੈਂ ਸੁੱਤੀ ਭੀ ਜਨਤਾ ਨੂੰ ਦਿਖਾਉਣਾ ਚਾਹੁੰਦਾ ਵੀ ਜਾਗ ਜਾਓ ਜਾਗ ਜਾਓ ਜਾਗ ਜਾਓ ਜਿੱਤਣ ਦਾ ਮੇਰਾ ਕੋਈ ਮਕਸਦ ਨਹੀਂ ਹੈਗਾ ਜਾਂ ਇਦਾਂ ਦੀ ਗੱਲ ਨਹੀਂ ਮੈਂ ਸਿਰਫ ਇੱਕ ਜਨਤਾ ਨੂੰ ਮੈਸੇਜ ਦਿੰਨਾ ਵਾ ਯਾਰ ਜਾਗ ਜਾਓ ਕਦੋਂ ਜਾਗੋਗੇ ਕਦੋਂ ਬੋਲੋਗੇ ਕਦੋਂ ਇਹਨਾਂ ਨੂੰ ਗਿਣਤੀ ਹੋ ਗਈ ਹੈ ਵੀ ਹੁਣ ਤੱਕ ਕਿੰਨੇ ਇਲੈਕਸ਼ਨ ਲੜ ਚੁੱਕੇ ਹੋ ਦੇਖੋ ਜੇ ਮੈਂ ਮਤਲਬ ਕਿ 9 ਇਲੈਕਸ਼ਨ ਲੜਿਆ 10ਵਾਂ ਇਲੈਕਸ਼ਨ ਨਹੀਂ ਮੇਰਾ ਜੇ ਮੈਂ ਮੋਦੀ ਮੋਦੀ ਸਾਹਿਬ ਦੇ ਸਾਹਮਣੇ ਇਲੈਕਸ਼ਨ ਲੜਿਆ 12 ਨਸੀ ਦੇ ਵਿੱਚ 12 ਨਸੀ ਦੇ ਇਲੈਕਸ਼ਨ ਲੜਿਆ ਮੋਦੀ ਸਾਹਿਬ ਦੇ ਸਾਹਮਣੇ ਜੇ ਮੈਂ ਉਹ ਪਾਵਾਂ ਉਹ 11 ਇਲੈਕਸ਼ਨ ਹੁੰਦੇ ਆ 200 ਫਾਈਲ ਜਮ੍ਹਾਂ ਹੋਈ ਸੀ ਉਹਨਾਂ ਦੇ ਖਿਲਾਫ ਲੜ ਰਹੇ ਸੀ ਮੋਦੀ ਸਾਹਿਬ ਦੇ ਤੇ ਉਹਨਾਂ ਨੇ 200 ਫਾਈਲ ਰਿਜੈਕਟ ਕਰਾਤੀ ਸੀ ਚੋਨ ਕਮਿਸ਼ਨਰ ਨੇ ਕਿਉਂਕਿ ਮਸ਼ੀਨਾਂ ਦੇ ਉੱਤੇ ਇਹਨੇ ਨਾਮ ਛਪਣੇ ਨਹੀਂ ਸੀਗੇ ਤੇ ਜੇ ਮੈਂ ਉਹ ਇਲੈਕਸ਼ਨ ਦੇ ਵਿੱਚ ਪਾਵਾਂ ਤੇ 11 ਇਲੈਕਸ਼ਨ ਹੁੰਦੇ ਆ ਤੇ ਵੈਸੇ ਤਾਂ ਉਹ ਫਿਰ ਫੇਲ ਹੀ ਹੋ ਗਿਆ तकरीबन ਉਹ ਮੈਂ ਪਾਇਆ ਨਹੀਂ 9 ਲੜੇ ਆ ਜੀ 10ਵਾਂ ਇਲੈਕਸ਼ਨ ਮੇਰੇ ਆਏ 11 ਇਲੈਕਸ਼ਨਾਂ ਦੀ ਜਿਹੜੇ ਤੁਸੀਂ ਲੜਿਆ ਉਹਨਾਂ ਦੀ ਕੁੱਲ ਵੋਟ ਕਿੰਨੀ ਪੈ ਗਈ ਹੋਣੀ ਹੈ ਦੇਖੋ ਅ 8000 ਤੱਕ ਵੋਟ ਚੱਲ ਗਈ ਜੀ 8000 ਦੇ ਲੋਕ ਤੇਰੇ ਨਾਲ ਜੁੜੇ ਨੇ ਜੁੜੇ ਜੀ ਅੱਜਾ ਹੋਣ ਕੀ ਅਪੀਲ ਹੈ ਲੋਕਾਂ ਨੂੰ ਵੋਟਰਾਂ ਨੂੰ ਲੋਕਾਂ ਨੂੰ ਇਹ ਅਪੀਲ ਹੈ ਕਿ ਤੁਸੀਂ ਤੁਹਾਡਾ ਮਤਦਾਨ ਹੈ ਤੁਸੀਂ ਸੋਚ ਸਮਝ ਕੇ ਵੋਟ ਪਾਓ ਇਹ ਅਧਿਕਾਰ ਹੈ ਤੁਹਾਡਾ ਵੋਟ ਕਦੀ ਵਿਅਰਥ ਨਾ ਕਰੋ ਜਿੰਨੂੰ ਮਰਜ਼ੀ ਪਾ ਦਿਓ ਪਰ ਤੁਸੀਂ ਵੋਟ ਪਾਉਣੀ ਹੈ ਮੈਂ ਇਹ ਅਪੀਲ ਕਰਨਾ ਚਾਹੁੰਦਾ ਤੁਸੀਂ ਦੇਸ਼ ਦੇ ਨਾਗਰਿਕ ਤਾਂ ਬਣੋਗੇ ਜੇ ਤੁਸੀਂ ਵੋਟ ਪਾਉਂਗੇ ਜੇ ਤੁਸੀਂ ਵੋਟ ਨਹੀਂ ਪਾਉਂਦੇ ਫਿਰ ਤੁਸੀਂ ਦੇਸ਼ ਦੇ ਨਾਗਰਿਕ ਨਹੀਂ ਹਗੇ ਧੰਨਵਾਦ